ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਸਤਿ ਸ਼੍ਰੀ ਅਕਾਲ ਸਤਿ ਸ਼੍ਰੀ ਅਕਾਲ ਜੀ ਠੀਕ ਠਾਕ ਜੀ ਮਾਪੁੱਤੋਂ ਠੀਕ ਹੋ ਬੇਨਤੀ ਕਰਨਾ ਆ ਜੀ ਖਾਦ ਦੀਆਂ ਸ਼ਿਕਾਇਤਾਂ ਜੇ ਮੈਂ ਐਗਰੀਕਲਚਰ ਮਿਨਿਸਟਰ ਆਪਣੇ ਨੂੰ ਨਾਲ ਲੈ ਕੇ ਆ ਸਾਡੇ ਕੋਲ ਅੱਜ ਵੀ ਸਵੇਰੇ ਕਿਸਾਨ ਕਹਿੰਦੇ ਕਿ ਸਾਨੂੰ ਡਾਇਆ ਖਾਦ ਜਿਹੜੀ ਆ ਅਜ ਨਾਲੇ ਖੇਤ ਦੇ ਵਿੱਚ ਕੋਈ ਕਹਿੰਦਾ ਜੀ ਸਾਨੂੰ 1800 ਦੀ ਬੋਰੀ ਦੇ ਦੇ ਕੋਈ ਕਹਿੰਦਾ ਜੀ 2000 ਦੀ ਬੋਰੀ ਸਾਡੀ ਨਹੀਂ ਨਹੀਂ ਫਿਰ ਇਸ ਤਰ੍ਹਾਂ ਦੀ ਨਹੀਂ ਗੱਲ ਹੈ लास्ट ਵਾਰਿੰਗ ਜੇ ਆਪ ਦੇਣਾ ਹੈ ਮੈਂ ਮੈਂ ਤਾਂ ਹੀ ਆ ਗਿਆ ਸ਼ਿਕਾਇਤ ਮੈਂ ਦੂਜੀ ਦੁਕਾਨਾਂ ਤੇ ਵੀ ਚੱਲਿਆ ਸਮਝਦੇ ਕਿ ਇੱਕ ਜਿਹੜਾ ਦੇਖੋ ਤੁਹਾਡੇ ਸਾਹਮਣੇ ਕਿਸਾਨ ਕੀ ਕਹਿੰਦੇ ਹਾਂਜੀ ਹਾਂਜੀ ਉਹ ਜਿਹੜਾ ਦੂਜਾ ਮਾਲ ਤੁਹਾਨੂੰ ਦੇ ਦੀਆਂ ਕੰਪਨੀਆਂ ਬਿਲਕੁਲ ਕਿ ਕਿਸਾਨ ਨੂੰ ਨਹੀਂ ਦੇ ਤੁਸੀਂ ਲੋ ਨਾ ਲੋ ਜੇ ਮੈਨੂੰ ਕਿਸੇ ਕਿਸਾਨ ਨੇ ਕਹਿ ਦਿੱਤਾ ਜੀ ਸਾਨੂੰ ਜਬਦੀ ਉਹਨਾਂ ਨੇ ਦੂਜਾ ਮਾਲ ਦਿੱਤਾ ਸਭ ਤਾਂ ਵੀ ਕਾਰਵਾਈ ਕਰਦੇ ਠੀਕ ਹੈ ਜਿਹੜਾ ਦੁਕਾਨ ਵਾਲਾ ਦੂਜਾ ਮਾਲ ਦਿੰਦਾ ਜੱਟ ਨੂੰ ਉਸੇ ਲੋ ਦੇ ਖਾਤ ਦਾ ਕੋਈ ਕਰ ਠੀਕ ਹੈ ਨਾ ਹਾਂ ਬੱਸ ਮੈਂ ਤੁਹਾਨੂੰ ਬੇਨਤੀ ਕਰਦਾ ਮੁਰਗੇ ਸਾਡ ਨੂੰ ਮਜਬੂਰ ਨਾ ਕਰ ਹਾਂ ਬਸ ਹਾਂ ਹਾਂ ਇਨਨੋ ਕੋ ਦਵਾਈਆਂ ਵੀ ਤੇ ਖਾਦਾਂ ਹਾਂ ਇਹਨਾਂ ਦਾ ਸਰ ਕੋਈ ਨਾ ਕੋਈ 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 ਨਾ ਇਹਨਾਂ ਨੂੰ ਕਿਹਾ ਪਾ ਵਾਰਨ ਕਿ ਦਿੱਤੀ ਹੈ ਬਿਲਕੁਲ ਸਰ ਹਰ ਸੀਜ਼ਨ ਤੋਂ ਸਾਰੇ ਇਹਨਾਂ ਨੂੰ ਕਹੀਦਾ ਤੁਸੀਂ ਗਲਤ ਕੰਮ ਨਹੀਂ ਕਰਨਾ ਜੇ ਗਲਤ ਕਰੋ ਤਾਂ ਸਾਰੇ ਇਹਨਾਂ ਦੀ ਸੈਂਪਲ ਹੀ ਭਰੀ ਦੇ ਰੂਟੀਨ 'ਚ ਜੋ ਸਾਡਾ ਸੀਡ ਦਾ ਖਾਦ ਦਾ ਦਵਾਈਆਂ ਦਾ ਸਾਰਾ ਕੁਝ ਕਰੀਦਾ ਹਾਂ ਸੈਂਪਲ ਫੇਲ ਵੀ ਹੁੰਦੇ ਇਹਨਾਂ ਦਾ ਗਾਂ ਫਿਰ ਰੀ ਟੈਸਟਿੰਗ ਸਰ ਕੀ ਉਹ ਪਾਸ ਕਰ ਲੈਂਦੇ ਨਹੀਂ ਨਹੀਂ ਪਾਸ ਕਿੱਦਾਂ ਕਰਦੇ ਮੈਨੂੰ ਦੱਸੋ ਜੇ ਉਹ ਫੇਲ ਹੋ ਜਾਂਦੇ ਠੀਕ ਹੈ ਸਰ ਹਾਂ ਇਹਦੇ ਲੋਕ ਲੋ ਨਾ ਤਾਂ ਕਰਨਾ ਤੇ ਕੀ ਸਰ ਕਿਸਾਨ ਨੂੰ ਕਿਉਂ ਮਹਿੰਗੀਆਂ ਚੀਜ਼ਾਂ ਦੇ ਦੇ ਹੜ ਆਏ ਆ ਤੇ ਲੋਕ ਵੇਖੋ ਕਿੱਦਾਂ ਇਧਰ ਖਾਧਾ ਮਹਿੰਗੀਆਂ ਦੇ ਜਾਂਦੇ ਆ ਹਾਂ ਪੰਜਾਬ ਜੀ ਬੋਲ ਰਹੀ ਹੋਣੀ ਆ ਕਮਰ ਨੂੰ ਜਿੰਨਾ ਦਾ ਨਾਲ ਸਵਾਦਾ ਕਾਰਡ ਨੂੰ ਟੋਟਲ ਆਪਾਂ ਕਿਸ ਨੂੰ ਨਹੀਂ ਬਖਸ਼ ਹਾਂ ਸਾਡੇ ਕਿਸਾਨ ਨੂੰ ਯਾਦ ਹੜ ਆਇਆ ਇਹ ਆਪਣੇ ਬੰਦੇ ਲੇਗੀ ਖਾ ਦੇ ਹਾਂ ਆ ਜਾ ਕਿੱਥੇ ਆਵਾਜ਼ ਹੈ ਮੇਰੇ ਲਾਤਾ ਨਹੀਂ ਕੋਈ ਸਰ ਸਰ ਕੀ ਨਾਂ ਜੀ ਕੀ ਨਾਂ ਤੁਹਾਡਾ ਮੇਰਾ ਨਾਮ ਸ਼ੋਭਾ ਸ਼ੋਭ ਜੀ ਨਾ ਫਕੀਰ ਚੰਦ ਫਕੀਰ ਚੰਦ ਜੀ ਦੁਕਾਨ ਦੇ ਮਾਲਕ ਸ਼ੋਭ ਜੀ ਗੱਲ ਇਹ ਦੇ ਕੇ ਸਾਡੇ ਕੋਈਆਂ ਜਿਹਾ ਸ਼ਿਕਾਇਤਾਂ ਮੈਂ ਤਾਂ ਆਪ ਆਇਆ ਦਿੱਤੇ ਹੜ ਆਇਆ ਆਪਾਂ ਨਜਾਇਜ਼ ਫਾਇਦਾ ਠਾ ਦੇ ਲੋਕਾਂ ਦਾ ਦਾਇਆ ਖਾਦ ਮਹਿੰਗੀ ਦੇ ਰਹੇ ਆ ਔਰ ੱ ੱਕੇ ਨਾਲ ਉਹਨਾਂ ਨੂੰ ਨਾਲ ਦੂਜਾ ਸਮਾਨ ਦੇ ਰਹੇ ਅੱਜ ਮੈਂ ਐਗਰੀਕਲਚਰ ਅਫਸਰ ਨਾਲ ਲੈ ਕੇ ਆਇਆ ਤਹਿਸੀਲਦਾਰ ਨਾਲ ਲੈ ਕੇ ਆਇਆ ਸਾਡੀ ਜੀ ਅੱਜ ਤੋਂ ਬਾਅਦ ਮੈਨੂੰ ਇੱਕ ਵੀ ਸ਼ਿਕਾਇਤ ਆ ਗਈ ਤੇ ਤੁਹਾਡੀ ਦੁਕਾਨ ਸੀਲ ਹੋ ਜੇਗੀ ਮੈਂ ਤੁਹਾਨੂੰ ਅੱਜ ਹੱਥ ਜੋੜਨ ਆਇਆ ਜੀ ਮੈਂ ਤੇਰੀ ਹੱਥ ਹਾਂ ਬਸ ਇਸ ਤੋਂ ਬਾਅਦ ਕਾਨੂੰਨੀ ਕਾਰਵਾਈ ਹੋਣੀ ਜੀ ਪੁਲਿਸ ਵਾਲੇ ਜੀ ਨੇ ਕੰਪੋਲ ਪਾਇਆ ਸੀ ਹਾਂ ਤੁਸੀਂ ਮੈਂ ਤੁਹਾਡੇ ਗਾੜੀ ਹੱਥ ਜੋੜ ਕੇ ਕਹਿੰਦਾ ਕਿ ਜੇ ਕਿਸਾਨ ਦੀ ਅੱਗੇ ਬੜੀ ਬੁਰੀ ਹਾਲਤ ਹੈ ਆਪਾਂ ਜੇ ਕਿਸਾਨ ਬਚਾਦਾ ਜਾਟਰ ਤੇ ਹੜਾਂ ਦਾ ਪੀੜ ਤੱਕ ਹੋ ਗਿਆ ਆਪਾਂ ਮਗਰੋਂ ਉਹਨਾਂ ਨੂੰ ਖਾਦਾ ਵੀ ਮਹਿੰਗਿਆ ਦੇ ਦੇ ਨਾਲ ਉਹਨਾਂ ਨੂੰ ਦੂਜਾ ਸਮਾਨ ਵੀ ਦੇ ਦੇ ਦੋ-ਦੋ ਹਜ਼ਾਰ ਦੀ ਬੋਦੀ ਆ ਕਿੱਡੀ ਨਹੀਂ ਸਰ ਬਸ ਅੱਜ ਤੋਂ ਬਾਅਦ ਠੀਕ ਹੈ ਸਦੀਪ ਹੁਣ ਇੱਕ ਮੈਂ ਤੁਹਾਨੂੰ ਕਾਲ ਕਰੂੰਗਾ ਸਦੀ ਮੈਂ ਤੁਹਾਨੂੰ ਕਾਲ ਕਰਕੇ ਦੱਸ ਦੂੰ ਜਦੋਂ ਮੈਨੂੰ ਕੋਈ ਕਿਸਾਨ ਨੇ ਕਾਲ ਕੀਤੀ ਲੌਕ ਕਰ ਦਿਓ ਉਸਦੇ 2 ਮਿੰਟ ਤੱਕ ਹਾਂ ਅਜੀ ਗੱਦਰੀਆ ਮਾਰਾ ਆਹ ਨਾ ਉਹ ਵਿਚਾਰ ਨੂੰ ਕਹਿੰਦਾ ਡਾਊਨ ਥੋਲੇ ਉਹ ਜਿਹੜੇ ਤੋ ਤੁਹਾਨੂੰ ਪਤਾ ਹੜਾ ਆ ਕਿਸਾਨ ਸਾਨੂੰ ਸ਼ਿਕਾਇਤਾਂ ਕਰ ਰਿਹਾ ਕਿ ਸਾਨੂੰ ਡਾਇਆ ਖਾਦ ਜਿਹੜੀ ਉਹ ਮਹਿੰਗੀ ਦਿੱਤੀ ਜਾ ਰਹੀ ਹੈ ਉਹ ਡਾਇਆ ਦੇ ਨਾਲ ਜਿਹੜਾ ਦੂਜਾ ਕੰਪਨੀ ਦਾ ਸਾਮਾਨ ਦਿੱਤਾ ਜਾਂਦਾ ਸੱਜੀ ਦੂਜਾ ਸਾਮਾਨ ਦੇ ਜੇ ਵੇਚਨ ਦਾ ਜੇ ਅੱਜ ਤੋਂ ਬਾਅਦ ਪਤਾ ਲੱਗ ਗਿਆ ਕਿ ਤੁਸੀਂ ਕਿਉਂ ਡਾਇਆ ਦੀ ਪੂਰੀ ਰੇਟ ਤੋਂ ਵੱਧ ਦਿੱਤੀ ਹੈ ਤੇ ਤੁਹਾਡੇ ਖਿਲਾਫ ਸਰਕਾਰ ਉਹ ਅੱਜ ਮੈਂ ਹੱਥ ਜੋੜਨ ਆਇਆ ਜੋ ਬਾਅਦ ਵਿੱਚ ਮੈਂ ਕਾਨੂੰਨ ਨਾਲ ਹੀ ਲੈ ਕੇ ਆਇਆ ਮੈਂ ਐਗਰੀਕਲਚਰ ਅਫਸਰ ਬਾਤ ਤੇ ਹੀ ਤੁਹਾਡੀਆਂ ਦੁਕਾਨਾਂ ਸੀਲ ਕਰਾਂਗੇ बस एक ਗੱਲ ਦਾ ਖਿਆਲ ਰੱਖਿਓ। ਬੱਸ ਇਹ ਵੀ। ਬਾਈਕ ਕਰ ਲਈਏ। ਬਾਈਕ ਲਾਈਆਂ ਰ? ਬਾਈਕ ਕਰ ਲਈਏ। ਆ ਵੇਖੋ। ਰਾਣੀ ਸਿੱਪਾਣੀ ਸਰਦੋਟਿਓ। ਬਾਈ ਕਰ ਦੇ ਇੱਕ ਮੁੰਡਾ ਟਾਰਗੇਟ ਉਹ ਜਾਈ ਜਾ ਵਾ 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 ਅੱਛਾ ਜੀ ਮਲੀ ਯਾਰ ਚਲੋ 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 ਅੱਗੇ ਅੱਗੇ ਚਲੋ ਮਲੀ ਚਲੋ ਹਾਜ਼ਰ ਹਾਜ਼ਰ ਤਸਵੀਰ ਲੈ ਗਰੀ ਫੋਟੋ ਮਰਾ ਜਾ ਮਾਈਕ ਤੇ ਹਾਜ਼ਰ ਪੋਪਲ ਪਰ ਬਰਾਬਰ ਇਹ ਇਹ ਜੀ ਸਰ ਅੱਜ ਮੈਂ ਬੜੇ ਪ੍ਰੇਸ਼ਾਨ ਆ ਰਾਜੀ ਸਰ ਆ ਜੀ ਸਰ ਅੱਜ ਸਾਬ ਅੱਜ ਦੁਕਾਨਾਂ ਦੇ ਵਿੱਚ ਜਾ ਕੇ ਬਾਹਰ ਵਿੱਚ ਸਰ ਜੀ ਬਹੁਤ ਸਾਰੇ ਕਿਸਾਨਾਂ ਨੇ ਪਿਛਲੇ 2-3 ਦਿਨ ਤੋਂ ਕੰਪਲੀਟ ਕੀਤੀ ਆ ਕਿ ਸਾਨੂੰ ਜਿਹੜਾ ਹਰ ਪੀੜ ਕਿਸਾਨਾਂ ਨੇ ਅੱਜ ਵੀ ਸਾਡੇ ਮੰਤਰੀ ਸਾਹਿਬ ਆਏ ਤਾਂ ਉਦੋਂ ਵੀ ਇੱਕ ਕਿਸਾਨ ਨੇ ਕਿਹਾ ਜੀ ਕਿ ਸਾਨੂੰ ਡਾਇਆ ਖਾਦ ਜਿਹੜੀ ਮਹਿੰਗੀ ਦਿੱਤੀ ਜਾ ਰਹੀ ਹੈ ਤੇ ਦਿੰਦੇ ਦੀ ਜੇ ਦਿੰਦੇ ਆ ਮਹਿੰਗੀ ਦਿੰਦੇ ਆ ਤੇ ਨਾਲ ਸਾਨੂੰ ਪ੍ਰਾਈਵੇਟ ਕੰਪਨੀਆਂ ਦਾ ਮਾਲ ਝਕਾਉਂਦੇ ਆ ਮੈਂ ਕਿਉਂਕਿ ਆਪਣਾ ਸ਼ਹਿਰ ਹੈ ਜੀ ਨਾਲ ਮੈਂ ਦੁਕਾਨਦਾਰਾਂ ਨੂੰ ਬੇਨਤੀ ਕਰਨ ਆਇਆ ਸੀਗਾ ਜਿਹੜੇ ਬੰਦੇ ਖਾਦ ਤੇ ਦਵਾਈਆਂ ਵੇਚਦੇ ਆ ਭਾਈ ਜੇ ਤੁਸੀਂ ਅੱਜ ਤੋਂ ਬਾਅਦ ਕਿਸੇ ਨੇ ਵੀ ਦਾਇਆ ਖਾਦ ਮਹਿੰਗੀ ਵੇਚੀ ਜਾਂ ਦਾਇਆ ਖਾਦ ਦੇ ਨਾਲ ਕੋਈ ਪ੍ਰਾਈਵੇਟ ਕੰਪਨੀਆਂ ਦਾ ਸਮਾਨ ੱੱਕੇ ਨਾਲ ਕਿਸਾਨਾਂ ਨੂੰ ਦਿੱਤਾ ਤੇ ਸਾਧ ਉਹਦੇ ਖਿਲਾਫ ਕਾਨੂੰਨੀ ਕਾਰਵਾਈ ਹੋਊਗੀ ਮੈਂ ਆਪਣੇ ਬਲਾਕ ਐਗਰੀਕਲਚਰ ਅਫਸਰ ਸਾਹਿਬ ਨੂੰ ਨਾਲ ਲੈ ਕੇ ਆਇਆ ਤਸੀਲਦਾਰ ਸਾਹਿਬ ਨੂੰ ਨਾਲ ਲੈ ਕੇ ਆਇਆ ਜਿਹੜਾ ਵੀ ਬੰਦਾ ਸਰ ਇਸ ਟਾਈਮ ਦੇ ਉੱਤੇ ਸਾਨੂੰ ਸਭ ਨੂੰ ਸ਼ਰਮ ਆਉਣੀ ਚਾਹੀਦੀ ਆ ਕਿ ਸਾਡਾ ਕਿਸਾਨ ਵਿਚਾਰਾ ਉਹ ਹੜਪੀੜ ਤੇ ਬਹੁਤ ਮਜਬੂਰੀ ਉਹਦੀ ਆਪਾਂ ਜਦ ਉਹਦਾ ਨਜਾਇਜ਼ ਫਾਇਦਾ ਠਾਵੇ ਇਸ ਕਰਕੇ ਅੱਜ ਮੈਂ ਪਹਿਲੇ ਦਿਨ ਤੇ ਇਹਨਾਂ ਦੇ ਗਾੜੀ ਹੱਥੀ ਜੋੜਿਆ ਤੇ ਦੂਜੀ ਵਾਰ ਹੁਣ ਕਾਨੂੰਨ ਆਪਣੀ ਕਾਰਵਾਈ ਕਰੂਗਾ ਜਦੋਂ ਸਾਨੂੰ ਪਤਾ ਲੱਗਿਆ ਮੈਨੂੰ ਕਿਸੇ ਕਿਸਾਨ ਨੇ ਕਾਲ ਕਰਤੀ ਕਿ ਸਾਨੂੰ ਡਾਇਆ ਜਿਹੜੀ 2000 ਦੀ ਮਿਲਦੀ ਹੈ 1850 ਦੀ ਮਿਲਦੀ ਹੈ ਤੇ ਮੈਂ ਉਸੇ ਲਈ ਉਹਦੇ ਖਿਲਾਫ ਕਾਨੂੰਨੀ ਕਾਰਵਾਈ ਕਰਾਂਗਾ ਨੀ ਇਹ ਦੋਖੀ ਘੜੀ ਸਭ ਨੂੰ ਸੇਵਾ ਕਰਨ ਦੀ ਜ਼ਰੂਰਤ ਹੈ ਪਰ ਸੇਵਾ ਕਰ ਸਾਡੇ بڑے ਬੰਦੇ ਮੈਂ ਕੀ ਸ਼ਬਦ ਨਾਲ ਹੀ ਉਹ ਚਿੱਟਾ ਲਊ ਹੋ ਗਿਆ ਇਹਨਾਂ ਦਾ ਪੁੱਜਾ ਲਊ ਦੀਗਾ ਅਰੇ ਹੜ ਪੀੜਤਾਂ ਦੇ ਨਾਲ ਜਿਹੜਾ ਐਂਦਾ ਕਹੂਗਾ ਇਹਨਾਂ ਦੇ ਬੱਚਿਆਂ ਦੇ ਗਾੜੀ ਦੇ ਚੀਜ਼ਾਂ ਆ ਜਾਣਗੀਆਂ ਕੋਈ ਕਿਸਾਨਾਂ ਨੇ ਐਂਦਾ ਕਹੇ ਉਹ ਅੰਨ ਦਾਤੇ ਨੇ ਐਂਦਾ ਕਹੇ ਅੰਨ ਦਾਤਾ ਇਹੋਲੇ ਦੁਖੀ ਆ ਤੁਸੀਂ ਇਹ ਰਾਨ ਦਾਤੇ ਨੂੰ ਖਾਦਾ ਮਹਿੰਗਿਆ ਦੇ ਰਹੇ ਹੋ ਇਹ ਤੇ ਆਪਣੇ ਆਪ ਬੜੋ ਵੱਡੀ ਸ਼ਰਮ ਵਾਲੀ ਗੱਲ ਆ ਸੋ ਅੱਜ ਕਿਉਂਕਿ ਆਪਣੇ ਸ਼ਹਿਰ ਦੇ ਵਾਸੀ ਨੇ ਅੱਜ ਤੇ ਹੱਥ ਜੋੜੇ ਆ ਪਲ ਮੁੜਕੇ ਵੀ ਜੋੜਾਂਗੇ ਮੁੜਕੇ ਕਾਨੂੰਨ ਆਪਣਾ ਕੰਮ ਕਰੂਗਾ ਕਾਨੂੰਨ ਇਹਨਾਂ ਦੇ ਖਿਲਾਫ ਸਖਤ ਕਾਰਵਾਈ ਕਰੂਗਾ ਉਹ ਇਹਨਾਂ ਦੀਆਂ ਦੁਕਾਨਾਂ ਬੰਦ ਕਰਾਵਾਂਗੇ ਸੀਲ ਕਰਦਾਂਗੇ ਜੇ ਕਿਸੇ ਕਿਸਾਨ ਦੇ ਨਾਲ ਕਿਸੇ ਵੀ ਜ਼ਿਮੀਂਦਾਰ ਦੇ ਨਾਲ ਇਹਨਾਂ ਦੇ ਖਾਦ ਮਹਿੰਗੀ ਵੇਚੀ ਤੇ ਇਹਨਾਂ ਦੇ ਖਿਲਾਫ ਕਾਰਵਾਈ